ਗਾਇਸ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਅੱਜ ਦਾ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤੇ ਅੱਜ ਅਸੀਂ ਆਏ ਸੀਗੇ ਦਰਸ਼ਕੋ ਪਿੰਡ 'ਚ।
ਵਾਓ, ਲਾਲ ਲਾਲ ਬੇਰ।
ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਖੇਤਾਂ ਦਾ ਨਜ਼ਾਰਾ। ਤੇ ਇੱਧਰ ਰਕਾਨ ਖੜੀ ਆ ਤੇ ਅਸੀਂ ਖੜੇ ਆ ਜੀ ਬੇਰੀ ਦੇ ਥੱਲੇ।
ਖੜੀ ਮੈਂ ਬੇਰ ਤੋੜ ਕੇ ਲਿਆਵਾਂ।
ਅਸੀਂ ਹੁਣ ਦੇਖਦੇ ਆ ਜੀ ਬੇਰ ਇਹਦੇ ਹੈਗੇ ਆ ਕਿ ਨਹੀਂ ਲੱਗੇ। ਹਾਂ, ਕਿੰਨੇ ਕੇ ਬੇਰ?
ਬਹੁਤ ਡੱਟੀ ਪਈ ਆ, ਪਰ ਮੇਰਾ ਕੱਦ ਹੀ ਛੋਟਾ ਜਿਹਾ ਰਹਿ ਗਿਆ ਰਾਜੀ।
ਦੇਖੋ ਜੀ, ਆ ਨਾ ਬੇਰਾਂ ਦੇ ਨਾਲ ਫੁੱਲ ਡੱਟੀ ਪਈ ਹੈ, ਪਰ ਹੈ ਕੱਚੇ। ਕੋਈ ਕੋਈ ਬੇਰ ਹੈ ਜਿਹੜਾ ਕਿਰੀ ਜਾਂਦਾ, ਦੇਖ ਸਕਦੇ ਹੋ। ਤੇ ਇੱਧਰ ਕੁੜੀ ਭਾਈ ਬੇਰ ਲਾਹੀ ਜਾਂਦੀ ਹੈ। ਮਿਲਣਗੇ ਵੀ ਕਿ ਨਹੀਂ ਕੋਈ ਚਾਰ? ਇਹ ਹਿਸਾਬ ਤਾਂ ਤੂੰ ਇੱਕ ਵੀ ਨਹੀਂ ਚੁਗਣਾ ਮੈਨੂੰ ਲੱਗਦੀ ਬੇਰ। ਹਜੇ ਪੱਕੇ ਨਹੀਂ ਪੁੱਤ,
ਕਾਲਿਆਂ ਚ ਲੱਭ ਲੱਭ ਖਾ ਲੋ ਕਾਲਿਆਂ ਚ।
ਹੈਂ, ਹਜੇ ਪੱਕੇ ਨਹੀਂ ਗੇ। ਤੇ ਇੱਧਰ ਆ ਪਿਆ ਉਰੇ ਆ, ਮੈਂ ਤਾਂ ਦੱਸਾਂ ਕਿਰਾ ਕਿਰਾ ਨਾਲੇ ਆ ਪਿਆ ਇੱਥੇ, ਆ ਪੀਲਾ ਪੀਲਾ ਪਿਆ, ਬੜਾ ਹੀ ਸੋਹਣਾ। ਇਹ ਕਈ ਵਾਰੀ ਕਣਕ ਚੋਂ ਹੀ ਲੱਭਦੇ ਹੁੰਦੇ ਹੈਗੇ। ਤੇ
ਕਈ ਵਾਰੀ ਨਹੀਂ, ਹਰ ਵਾਰੀ।
ਕਣਕ ਦੇ ਵਿੱਚ ਦਰਸ਼ਕੋ ਪਾਣੀ ਲੱਗਿਆ, ਗਾਂਹ ਆਪਾਂ ਜਾਂਦੇ ਨਹੀਂ। ਤੇ ਜਿਹੜਾ ਖੇਤਾਂ ਦਾ ਵਿਊ ਹੈ ਉਹ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਕਿ ਕਿੰਨਾ ਪਿਆਰਾ ਜਿਹੜਾ ਵਿਊ ਹੈ ਆ ਰਿਹਾ ਹਰਾ ਹਰਾ, ਕਿਉਂਕਿ ਅਸੀਂ ਨਾ ਕਾਫੀ ਦਿਨਾਂ ਬਾਅਦ ਆਏ ਆ ਪਿੰਡ ਨੂੰ, ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਆਪਾਂ ਸਪੈਸ਼ਲੀ ਵੀਡੀਓ ਬਣਾ ਲੈਂਦੇ ਆ ਜੀ।
ਬੇਰ ਤਾਂ ਮੈਂ ਤੋੜ ਲੈਣੇ ਆ, ਤੋੜ ਲੈਣੇ ਅੱਜ ਬੇਰ ਮੈਂ।
ਹੈਂ,
ਤੋੜ ਲੈਣੇ ਅੱਜ ਬੇਰ ਮੈਂ।
ਤੋੜ ਲੈਣੇ ਆ? ਸ਼ਾਬਾ,
ਉਹ ਥੱਲੇ ਡਿੱਗ ਪਏ।
ਥੱਲੇ ਡਿੱਗ ਪਏ। ਦੇਖੋ ਲਮੂੰਟੀ ਖੜੀ ਆ ਬਾਂਦਰੀ ਸਾਡੀ।
ਆ ਕੰਡਾ ਚੁੱਭ ਗਿਆ।
ਕੰਡੇ ਆ ਨਾ ਕਰ, ਕੱਚੇ ਆ ਫਿਰ।
ਇੱਕ ਤਾਂ ਖਾਈ ਹੀ ਜਾਇਆ ਤਾਂ
ਇੱਕ ਅੱਧਾ ਤਾਂ ਖਾਈ ਗਈ ਕਹਿੰਦੀ।
ਜਾ ਮੈਂ ਦੀ ਤੋੜ ਲੈ ਇੱਕ ਬੇਰ। ਇੱਥੇ ਡਿੱਗੇ ਸੀਗੇ ਦੋ ਤਿੰਨ।
ਇੱਥੇ ਡਿੱਗਿਆ ਸੀ। ਦਰਸ਼ਕੋ, ਆ ਦੇਸੀ ਬੇਰੀ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਪੁਰਾਣੀ ਯਾਦ ਆਈ ਆ ਹਨਾ, ਬੇਰੀਆਂ ਦੇ ਥੱਲੇ ਬੇਰ ਚੁਗਣੇ। ਤੇ ਹੁਣ ਇਹ ਵੀ ਆਪਣੇ ਏਰੀਏ 'ਚ ਬਹੁਤ ਜ਼ਿਆਦਾ ਘੱਟ ਨਜ਼ਰ ਆਉਂਦੀਆਂ। ਤੋੜ ਲਏ? ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਬੇਰ ਲੈ ਕੇ ਆਈ ਹੈ ਦਰਸ਼ਕੋ। ਹੈਂ,
ਐ ਕੱਚਾ।
ਕਿੱਦਾਂ ਲਿਆ ਮੈਨੂੰ ਫੜਾ ਦੇ,
ਕੱਚਾ।
ਇੱਕ ਫੜ ਲਾ। ਕੱਚੇ ਬੇਰ ਹੈ ਹਜੇ, ਕਿਉਂਕਿ ਸੰਗ ਫੜਦੇ ਆ ਨਾ, ਹਜੇ ਪੂਰਾ ਪਕਾ ਤੇ ਹੋਏ ਨਹੀਂਗੇ ਦਰਸ਼ਕੋ ਬੇਰ।
ਹਾਂ, ਆ ਠੀਕ ਸੀ।
ਤੇ
ਕੰਡਾ ਹੋਰ ਖਾ ਲਿਆ।
ਕੰਡਾ ਖਾ ਲਿਆ ਕਿ ਵੱਜ ਗਿਆ?
ਵੱਜ ਗਿਆ ਮਤਲਬ।
ਵੱਜ ਗਿਆ। ਤੇ ਬੜਾ ਪਿਆਰਾ ਪਿਆਰਾ ਪ੍ਰੀਤ, ਕਿੰਨਾ ਸੋਹਣਾ ਵਿਊ ਆ ਰਿਹਾ ਹਨਾ, ਦੇਖ ਸਕਦੇ ਤੁਸੀਂ ਦਰਸ਼ਕੋ, ਬੜਾ ਹੀ ਪਿਆਰਾ ਪਿਆਰਾ ਵਿਊ ਆ ਰਿਹਾ ਜੀ ਖੇਤਾਂ ਦਾ।
ਇੱਕ ਤਾਂ ਕਣਕ ਦਾ ਕਲਰ ਹੈ ਡਾਰਕ ਗ੍ਰੀਨ, ਇੱਕ ਦਾ ਕਲਰ ਹੈ ਗ੍ਰੀਨ।
ਹੁਣ ਨਾ ਥੋੜੀਆਂ ਜਿਹੀਆਂ ਨਾ ਇਸ ਵਾਰੀ ਮਾੜੀਆਂ ਹੈ ਜੀ ਕਣਕਾਂ। ਤੇ ਜਿਹੜੀ 2-3 ਦਿਨ ਹੋ ਗਏ ਬੱਦਲਬਾਈ ਹੈ, ਤੇ ਤੁਸੀਂ ਦੇਖ ਸਕਦੇ ਹੋ ਕਣਕ ਕਿਵੇਂ ਵਿਛੀ ਪਈ ਹੈ, ਹਨਾ। ਤੇ ਵਿਛਾਉਣਾ ਹੀ ਹੋਇਆ ਪਿਆ, ਦੇਖ ਸਕਦੇ ਹੋ ਦਰਸ਼ਕੋ, ਘਰੋਲੇ ਪੈ ਪੈ। ਠੰਡੀ ਹਵਾ ਚੱਲਦੀ ਨੂੰ ਨਾ ਕਾਫੀ ਟਾਈਮ ਹੋ ਗਿਆ, ਕਈ ਦਿਨ ਹੋ ਗਏ। ਇਹ ਜਿਹਨੇ ਹੁਣ ਤਾਜ਼ਾ ਪਾਣੀ ਲਾ ਲਿਆ ਨਾ, ਜਿੱਦੇ ਪਾਣੀ ਲਾ ਲਿਆ, ਜੇ ਰਾਤ ਨੂੰ ਉੱਦੇ ਹਵਾ ਚੱਲ ਗਈ ਤਾਂ ਸਾਰੀ ਕਣਕ ਲੰਮੀ ਪੈ ਜਾਣੀ ਹੈ। ਤੁਸੀਂ ਦੇਖੋ ਕਿੰਨੀ ਕਿੰਨੀ ਆ ਕਣਕ ਹੈ ਜਿਹੜੀ, ਆਹ ਦੋਗੀਆਂ ਦੀਆਂ ਦੋਗੀਆਂ ਵਿਛੀ ਪਈ ਹੈ। ਤੇ ਸਰ੍ਹੋਂ ਹੈ ਜਿਹੜੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਦਰਸ਼ਕੋ ਵੀ ਕਿੰਨੀ ਕੁ ਫੁੱਲਾਂ ਤੇ ਹੈਗੀ, ਕਿਉਂਕਿ ਹੁਣ ਤਾਂ ਸਰ੍ਹੋਂ ਦਾ ਜਿਹੜਾ ਪਕਾ ਹੈ ਬਹੁਤ ਵਧੀਆ ਹੋਈ ਜਾਂਦਾ।
ਇੱਥੇ ਮਧੂਮੱਖੀਆਂ ਬਹੁਤ ਛੇਤੀ।
ਤੇ ਆਹ ਦੇਖੋ ਜੀ, ਬੜੀ ਸੋਹਣੀ ਜਿਹੜੀ ਸਰ੍ਹੋਂ ਹੈ, ਤੇ ਹੁਣ ਨਾ ਇਸ ਦੀਆਂ ਫਲੀਆਂ ਜਿਹੜੀਆਂ ਬਹੁਤ ਹੀ ਵਧੀਆ ਪਿਆਰੀਆਂ ਪਿਆਰੀਆਂ ਹੋਈ ਜਾਂਦੀਆਂ। ਸਾਰੀ ਆਹ ਸਰ੍ਹੋਂ ਹੈ ਜੀ, ਉਹ ਉੱਥੋਂ ਤੱਕ ਲੈ ਕੇ ਸਾਰੀ ਸਰ੍ਹੋਂ ਹੈ। ਬਹੁਤ ਹੀ ਪਿਆਰਾ ਵਿਊ ਆਉਂਦਾ। ਦੇਖੋ ਕੁੜੀ ਮੈਨੂੰ ਫੁੱਲ ਦੇ ਰਹੀ ਆ, ਹੈਂ। ਆਹਾ ਹਾ, ਇਸ ਚੋਂ ਵੀ ਮਹਿਕ ਆਉਂਦੀ ਦਰਸ਼ਕੋ, ਕਿਉਂਕਿ ਇਹ ਫੁੱਲ ਹੁੰਦੇ ਨਾ, ਹਰ ਤਰ੍ਹਾਂ ਦੇ ਫੁੱਲ ਤੇ ਜਿਹੜੀ ਮਧੂ ਮੱਖੀ ਹੁੰਦੀ ਆ ਉਹ ਬਹਿੰਦੀ ਆ, ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਮੱਖੀਆਂ ਉੱਡੀਆਂ ਫਿਰਦੀਆਂ, ਸ਼ਾਇਦ ਨਜ਼ਰ ਨਾ ਆਉਂਦੀਆਂ ਹੋਣ ਵੀਡੀਓ ਰਾਹੀਂ।
ਤਾਂ ਹੀ ਤਾਂ ਡਰ ਲੱਗੀ ਜਾਂਦਾ ਨਾ।
ਤੇ ਲੇਕਿਨ ਨਾ ਬਹੁਤ ਜ਼ਿਆਦਾ ਮੱਖੀਆਂ ਹੈਗੀਆਂ ਫੁੱਲਾਂ ਤੇ, ਹਰ ਤਰ੍ਹਾਂ ਦਾ ਰਸ ਹਰ ਤਰ੍ਹਾਂ ਦੇ ਫੁੱਲ ਚੋਂ ਇਹ ਲੈ ਕੇ ਜਾਂਦੀਆਂ। ਇਸ ਕਰਕੇ ਜਿਹੜਾ ਸ਼ੁੱਧ ਹਨੀ ਹੁੰਦਾ ਨਾ, ਉਹ ਇਹ ਮਧੂ ਮੱਖੀ ਹੈ ਜਿਹੜੀ। ਕਈ ਹੁਣ ਡੁਪਲੀਕੇਟ ਵੀ ਆਪਾਂ ਨੂੰ ਹਨੀ ਹੈ ਮਿਲਦਾ ਹੈ, ਪਰ ਉਹ ਨਹੀਂ, ਜਿਹੜਾ ਇਹ ਦੇਸੀ ਹੈ ਨਾ, ਜੇ ਉਹ ਜਿਹੜਾ ਵੀ ਰੋਗ ਹੈ, ਤੁਸੀਂ ਕਹੋ ਵੀ ਜੇ ਹਨੀ ਨਾਲ ਕੋਈ ਰੋਗ ਕੱਟੀਦਾ ਤਾਂ ਉਹ ਇਸ ਮਧੂ ਮੱਖੀ ਦਾ ਜਿਹੜਾ ਦੇਸੀ ਸ਼ਹਿਦ ਹੁੰਦਾ, ਉਸ ਨਾਲ ਜ਼ਿਆਦਾ ਛੇਤੀ ਆਰਾਮ ਆਉਂਦਾ।
ਤੂੰ ਦੇਸੀ ਹਨੀ ਇੱਕ ਕੌਲਾ ਪੀ ਜਾ।
ਹਾਂ। ਲੈ, ਗਰਮ ਪਤਾ ਕਿੰਨਾ ਹੁੰਦਾ? ਨਹੀਂ ਪਤਾ।
ਇਹ ਮਤਲਬ ਇੱਕ ਛੋਟਾ ਕੱਪ।
ਫੁੱਲ ਕਰੀ ਦੱਸ। ਹਾਂ।
ਐਡਾ ਕੱਪ ਛੋਟਾ।
ਕਮਲੀ ਹੈ ਕਿ ਤੂੰ?
ਇੰਨਾ ਕੁ ਵੀ ਨਾ ਪੀਵੇਂ?
ਅੱਧਾ ਚਮਚ, ਇੱਕ ਚਮਚ ਦੇਖ ਲਓ। ਅੱਧਾ ਚਮਚ, ਇੱਕ ਚਮਚ ਮੈਂ ਕਹੀ ਜਾਂਦੀ ਹਾਂ, ਬਹੁਤ ਹੁੰਦਾ ਹੈਗਾ। ਤੇ ਬਹੁਤ ਵਧੀਆ ਲੱਗਿਆ ਦਰਸ਼ਕੋ ਅੱਜ ਖੇਤ ਨੂੰ ਦੇਖ ਕੇ, ਇੰਨੀ ਸੋਹਣੀ ਹਰਿਆਲੀ। ਵੈਸੇ ਤਾਂ ਚਲੋ ਆਪਾਂ ਖੇਤ 'ਚ ਹੀ ਅਸੀਂ ਰਹਿੰਦੇ ਆ, ਤੇ ਪਰ ਅੱਜ ਵਰਗਾ ਨਹੀਂ ਵੇਖਣ ਨੂੰ ਮਿਲਿਆ ਸੀਗਾ ਖੇਤ, ਕਿਉਂਕਿ ਅੱਗੇ ਤਾਂ ਅਸੀਂ ਆਉਂਦੇ ਸੀਗੇ। ਆਹ ਪਏ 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 ਬੇਰ ਪਏ, ਆਹ ਪਿਆ ਇੱਕ। ਦੇਖੋ, ਇੱਥੇ ਵੀ ਬੇਰੀ ਆ ਗਈ। ਤੁਹਾਨੂੰ ਦੋ ਬੇਰੀਆਂ ਪੈ ਜਾਂਦੀਆਂ ਸੀਗੀਆਂ ਰਾਹ ਦੇ ਵਿੱਚ।
ਨਹੀਂ, ਇਹ ਛੋਟੇ ਛੋਟੇ ਜਿਹੇ ਬੇਰ ਆ ਇਹਦੇ, ਹਾਂ।
ਹਾਂ, ਇਹਦੇ ਬੇਰ ਨਿੱਕੇ ਨਿੱਕੇ ਹੈ, ਪੀਲੇ ਪੀਲੇ ਸੋਹਣੇ ਆ, ਕਿਉਂਕਿ ਹਜੇ ਪਕਾ ਤੇ ਨਹੀਂ ਨਾ ਹੋਏ, ਇਸ ਕਰਕੇ। ਆ ਜਾ ਹੁਣ, ਬੇਰ ਹੀ ਚੁਗੀ ਜਾਵੇਂਗੀ। ਹਾਂ ਪਏ ਕਿੰਨੇ ਸੋਹਣੇ ਸੋਹਣੇ ਆ, ਨਿੱਕੇ ਨਿੱਕੇ।
ਮੈਨੂੰ ਐ ਲੱਗਦਾ ਜਿਵੇਂ ਮਲਿਆਂ ਦੇ ਬੇਰ ਹੋਣ।
ਹਾਂ, ਤੁਹਾਨੂੰ ਦਿਖਾਉਣੇ ਦਰਸ਼ਕ, ਦੇਈਂ ਇੱਕ ਵਾਰੀ।
ਉਹ ਵੇ ਸਰੋਂ ਚ ਵੀ ਪਏ ਆ। ਉਹ ਵਿਖਾ, ਉਹ ਸਾਰੇ ਵਿਖਾ ਦੇ, ਸਾਰੇ ਵਿਖਾ ਦੇ, ਵਿਖਾ ਦਈਏ। ਇੱਧਰ ਦੇਖੋ ਗਾਇਜ਼, ਜਿਵੇਂ ਮਲੇ ਦੇ ਬੇਰ ਹੁੰਦੇ ਨਾ ਨਿੱਕੇ ਨਿੱਕੇ ਕਈ।
ਬਹੁਤ ਛੋਟੇ ਆ।
ਜਿਹੜੇ ਦੇਸੀ ਬੇਰੀਆਂ ਦੇ ਬੇਰ ਹੁੰਦੇ ਨਾ ਕਈਆਂ ਦੇ।
ਹਾਂ ਹਾਂ, ਕਣਕ ਚ ਪਏ ਆ।
ਆਹ ਵੇ ਕਿੰਨਾ ਸੋਹਣਾ ਬੇਰ ਖੜਾ ਨੀ। ਨਹੀਂ, ਵੱਡੇ ਵੱਡੇ, ਵੱਡਾ ਸਾਰਾ ਖੜਾ ਉਹ ਬੇਰ। ਵਾਓ, ਇਹ ਮਿੱਠੇ ਆ।
ਮੈਨੂੰ ਛੱਡ ਦਿਓ ਥੋੜੇ ਜਿਹੇ।
ਹਾਂ ਹਾਂ, ਲੈ ਲਈ ਤੂੰ।
ਕਿਤੇ ਚੁਗਦੀ ਮੈਂ ਰਹਿ ਜਾਂ।
ਆ ਵੇਖੀਂ, ਆ ਖੜਾ। ਇਹ ਇੱਧਰ ਵੇਖ, ਸੰਗ ਫੜ ਦੇ ਥੋੜਾ ਥੋੜਾ, ਹਜੇ ਪੱਕੇ ਨਹੀਂਗੇ ਪੂਰੇ।
ਰੁੱਤ ਹੀ ਨਹੀਂ ਆਈ ਹਜੇ ਵਿਚਾਰਿਆਂ ਦੀ।
ਵੈਸੇ ਮਿੱਠੇ ਬਹੁਤ ਹੁੰਦੇ ਆ ਨਿੱਕੇ ਨਿੱਕੇ ਬੇਰ। ਆਹ ਖੜੇ।
ਹਾਂ।
ਆਹ ਫੜ, ਕਿੱਡਾ ਵੱਡਾ ਬੇਰ।
ਹਾਏ, ਉਹ ਮੰਮਾ ਫੜੀਂ 2 ਮਿੰਟ।
ਲੈ।
ਤੂੰ ਮੈਨੂੰ ਤੇ ਨਹੀਂ ਦੱਸਿਆ ਕਰ।
ਆਏ ਹਾਂ, ਹੁੰਦਾ ਨਹੀਂਗਾ, ਨਹੀਂ ਤਾਂ ਮੈਂ ਨਾ ਝਟਕਾ ਦਿੰਦੀ। ਦੇਖੋ ਬੇਰ ਝਟਕਾ ਰਹੀ ਆ ਅਗਲੀ।
ਆ ਗਿਆ, ਜੈ ਬਾਬੇ ਦੀ।
ਆ ਗਿਆ। ਹਾਂਜੀ, ਆ ਦੇਖੋ ਸਰੋਂ ਬਹੁਤ ਵਧੀਆ ਖੜੀ ਹੈ। ਤੇ ਠੀਕ ਹੈ ਗਾਇਜ਼, ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆਪਾਂ ਕੱਲ੍ਹ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।